ਹਾਂਜੀ ਬਾਈ, ਕੌਣ ਜੁੜਿਆ ਵੀਰੇ? ਇਹ ਆਪਣੀ ਮੋਟਰ ਆ ਜੀ, ਦੇਖ ਲਓ। ਆ ਅਮਰੂਦ। ਕਮੈਂਟ ਕਰ ਦਿਓ ਵੀਰੇ ਜਿਹੜੇ ਕਿਹੜੇ ਜੁੜੇ ਹੋਏ ਹੋ।
ਹੂੰ ਉੱਨੀ। ਉਹ ਸਿੱਧੂ, ਵਿਕਾਸ ਚੌਧਰੀ, ਹਾਂਜੀ, ਅਰਮਾਨ ਸਿੱਧੂ, ਅਰਮਾਨ ਸਿੱਧੂ। ਮੌਸਮ ਕਿਵੇਂ ਵੀਰੇ? ਗਰਮੀ ਬਹੁਤ ਆ ਯਾਰ, ਵੱਟ ਬਹੁਤ ਪਿਆ ਹੋਇਆ। ਕਿੱਥੋਂ ਵੀਰੇ ਤੁਸੀਂ ਅਰਮਾਨ ਸਿੱਧੂ ਵੀਰੇ, ਕਿੱਥੋਂ ਆਓ ਵੀਰੇ? ਆ ਇਹਦਾ ਵੱਟ ਪਿਆ ਹੋਇਆ, ਉਹ ਥੋੜਾ ਹੁਮਸ ਜੀ ਬਾਹਲੀ ਹੋਈ ਪਈ ਆ। ਚੰਡੀਗੜ੍ਹ 'ਚ ਹਾਂ, ਇੱਧਰ ਹੋ ਸਕਦਾ ਵੀ ਮੌਸਮ ਥੋੜ੍ਹਾ, ਪਰ ਆਪਣੇ ਸਾਡੇ ਤਾਂ ਮੀਂਹ ਬਹੁਤ ਘੱਟ ਪਿਆ ਵੀਰੇ ਯਾਰ। ਆਲੇ ਦੁਆਲੇ ਦੇ ਪਿੰਡਾਂ 'ਚ ਪੈ ਜਾਂਦਾ ਸੀ, ਸਾਡਾ ਏਰੀਆ ਰਹਿ ਜਾਂਦਾ ਸੀਗਾ। ਮੋਗੇ ਵੀ ਮੀਂਹ ਆ? ਅੱਛਾ, ਹਾਂ, ਮੋਗੇ ਵਾਲੀ ਸਾਈਡ ਮੈਂ ਪਹਿਲਾਂ ਵੀਡੀਓ ਵੀ ਦੇਖੀਆਂ ਨੇ, ਕਈ ਜਗ੍ਹਾ ਤੇ ਬਹੁਤ ਮੀਂਹ ਪਿਆ ਹੋਇਆ, ਜਿਹੜਾ ਨੁਕਸਾਨ ਹੋ ਗਿਆ ਫਸਲ ਦਾ। ਆਪਣਾ ਵੀਰੇ ਲੁਧਿਆਣਾ ਮਲੇਰਕੋਟਲਾ ਰੋਡ ਤੇ ਆ ਪਿੰਡ ਆਪਣਾ। ਸਪਾਰ ਦਾ ਮੇਲਾ ਸੁਣਿਆ? ਸਪਾਰ ਦਾ, ਸਪਾਰ ਤੋਂ ਪੰਜ ਸੱਤ ਕਿਲੋਮੀਟਰ ਹੀ ਆ ਬਸ। ਲੁਧਿਆਣੇ ਤੋਂ ਸੰਗਰੂਰ ਵਾਲਾ ਰੋਡ ਆ, ਉਹਦੇ ਉੱਪਰ ਆ। ਤੇ ਆਪਣਾ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰ ਲਈ ਵੀਰ ਬਣ ਕੇ। ਸਿਟੀ ਯੂਨੀਵਰਸਿਟੀ ਆਪਣੀ ਜਿਹੜੀ ਇੱਥੇ ਆ ਚੰਡੀਗੜ੍ਹ ਹੈ ਨਾ, ਘੜੂਏ ਵਾਲੀ। ਧੰਨਵਾਦ ਵੀਰੇ। ਸਿਟੀ ਯੂਨੀਵਰਸਿਟੀ ਵੀਰੇ ਘੜੂਏ ਵਾਲੀ, ਘੜੂਏ ਵਾਲੀ ਕਹਿੰਦਾ ਜਿਹੜੀ ਘੜੂਏ ਆ ਨਾ ਸਿਟੀ ਯੂਨੀਵਰਸਿਟੀ। ਅੱਛਾ, ਲੁਧਿਆਣਾ ਦੇ ਜਗਰਾਉਂ, ਠੀਕ ਆ ਠੀਕ ਆ ਠੀਕ ਆ, ਜਗਰਾਉਂ ਕੋਲ ਆ ਜਿਹੜੀ। ਓਕੇ ਵੀਰੇ, ਓਕੇ ਓਕੇ, ਹਾਂ ਠੀਕ ਆ ਠੀਕ ਆ। ਧੰਨਵਾਦ ਵੀਰੇ, ਲਾਈਕ ਕਰਨ ਲਈ ਵੀ ਧੰਨਵਾਦ, ਆਪਣਾ ਲਾਈਵ ਤਾਂ ਲਾਈਕ ਕਰਤਾ। ਠੀਕ ਆ ਠੀਕ ਆ। ਕੀ ਸਟੱਡੀ ਵੀਰੇ ਕੀ ਕਰਦਾ? ਠੀਕ ਆ ਵੀਰੇ, ਕੰਟੈਂਟ ਕੰਟੈਂਟ ਵਧੀਆ ਹਨਾ। ਬਾਹਰ ਵੀਰੇ ਜਿਹੋ ਜਿਹਾ ਦੇਸੀ ਜਿਹੇ ਬੰਦੇ ਆਪਾਂ ਤਾਂ ਤੈਨੂੰ ਪਤਾ ਹੀ ਆ, ਜਿਹੋ ਜਿਹਾ ਚੱਲਦਾ ਹੌਲੀ ਹੌਲੀ ਬਣਾਈ ਜਾਈਦਾ। ਹਾਂ ਦੇਖ, ਅੱਛਾ B S C I T ਕਰ ਰਹੇ ਆ, ਠੀਕ ਆ ਵੀਰੇ, ਵਧੀਆ। ਹਾਂ ਲੈ ਵੀ ਵੀਰੇ, ਜਿਹੜੇ ਜਿਹੜੇ ਬਾਈ ਬੰਦੇ ਜੁੜ ਗਏ, ਜਿਹਨੇ ਜਿਹੜੇ ਜੁੜੇ ਆ ਵੀਰ ਬਣ ਕੇ ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ, ਫਿਰ ਆਪਾਂ ਵੀਡੀਓ ਪਾਇਆ ਕਰਾਂਗੇ ਇੱਥੇ। ਹਾਂ, ਕਮੇਡੀ ਵਾਲਾ ਵੀਰੇ ਆਪਾਂ ਨੂੰ ਆਉਂਦਾ, ਆਪਾਂ ਦੇਸੀ ਜਿਹੇ ਸਿੱਧੇ ਸਾਦੇ ਜਿਹੇ ਹੀ ਆ। ਕਮੇਡੀ ਵਾਲਾ ਸਿਸਟਮ ਹੈ ਨਹੀਂ ਆਪਣੇ ਕੋਲ। ਆਪਾਂ ਤਾਂ ਇਹੋ ਜਿਹਾ ਕੁਛ ਆਦੇ ਮੋਟਰ ਤੇ ਬੈਠੇ ਹੁੰਦੇ ਜਾਂ ਘਰੇ ਜਾਂ ਮੋਟਰ ਤੇ ਬਸ, ਜਾਂ ਫਿਰ ਮੂਹਰੇ ਯੂਨੀਵਰਸਿਟੀ ਦੇ ਮੇਲੇ ਤੇ ਜਾਵਾਂਗੇ। ਹਾਂ ਹਾਂ ਵੀਰੇ, ਮੇਲੇ ਦਾ ਬਣਾਵਾਂਗੇ ਜਾ ਕੇ ਵੀਰੇ, ਮੇਲੇ ਤੇ ਜਾਵਾਂਗੇ ਯੂਨੀਵਰਸਿਟੀ ਸਤਾਈ ਤਰੀਕ ਦਾ ਸਤੰਬਰ ਚ। ਉੱਥੇ ਤਾਂ ਹਰ ਇੱਕ ਸਾਲ ਜਾਈਦਾ ਤਾਂ ਜ਼ਰੂਰ ਆ, ਪਰ ਕਦੇ ਬਲੌਗ ਨਹੀਂ ਬਣਾਇਆ ਸੀ, ਇਸ ਵਾਰ ਬਣਾਵਾਂਗੇ। ਲੈਂਡ ਪੂਲਿੰਗ ਪਾਲਿਸੀ ਹੈ। ਚੱਲ ਠੀਕ ਆ ਭਾਈ, ਜਿਹੜਾ ਵੀ ਆ ਕਿਹੜਾ ਇੱਕ ਜਣਾ ਰਹਿੰਦਾ ਵੀਰੇ, ਕਿਹੜਾ ਕਮੈਂਟ ਕਰਕੇ ਦੱਸ ਦੇ ਵੀਰ। ਤਿੰਨ ਜਾਣੇ ਹੋ ਗਏ ਲਾਈਵ। ਜਿਹੜੇ ਜਿਹੜੇ ਵੀਰੇ ਦੇਖ ਰਹੇ ਹੋ, ਕਮੈਂਟ ਕਰ ਦਿਓ। ਹਾਂ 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 ਹੂੰ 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 ਹੂੰ। ਦੋ ਜਣੇ ਆ, ਵਿਕਾਸ ਚੌਧਰੀ, ਅਰਮਾਨ ਸੰਧੂ। ਗਰਮੀ ਬਹੁਤ ਪਈ ਪਈ ਆ ਹਲੀ, ਗਰਮੀ ਬਹੁਤ ਆ, ਬੱਦਲ ਵੀ ਉੱਠ ਰਿਹਾ, ਮੀਂਹ ਆਊ ਲੱਗਦਾ। ਚਲੋ ਠੀਕ ਆ ਵੀਰੇ ਜੀ, ਬਾਏ।